ਪੰਜਾਬ ਦੇ ਵਿੱਚ ਹੜ੍ਹਾਂ ਦੀ ਸਥਿਤੀ ਨਾਲ ਨਜਿੱਠਣ ਲਈ ਵੱਖ-ਵੱਖ ਆਮ ਆਦਮੀ ਪਾਰਟੀ ਦੇ ਵਿਧਾਇਕ ਆਪਣੀ ਸਰਕਾਰ ਨੂੰ ਦੱਸ ਰਹੇ ਨੇ ਜ਼ਿੰਮੇਵਾਰ, ਆਪਣੀ ਹੀ ਸਰਕਾਰ ਦੇ ਉੱਪਰ ਸਾਧ ਰਹੇ ਨੇ ਨਿਸ਼ਾਨੇ। ਜੋ ਮੌਜੂਦਾ ਵਿਧਾਇਕ ਮੁੱਖ ਮੰਤਰੀ ਭਗਵੰਤ ਮਾਨ ਤੇ ਆਪਣੀ ਸਰਕਾਰ ਦੇ ਵਿੱਚ ਵੱਡੇ ਸਵਾਲ ਉਠਾਉਂਦੇ ਨਜ਼ਰ ਆ ਰਹੇ ਨੇ। ਮੀਡੀਆ ਦੇ ਵਿੱਚ ਉਹਨਾਂ ਦੀਆਂ ਜੋ ਵੀਡੀਓ ਵਾਇਰਲ ਹੋ ਰਹੀਆਂ ਨੇ, ਤਾਂਡਵ ਮਚਾ ਰਹੀਆਂ ਨੇ। ਆਪਣੀ ਸਰਕਾਰ ਤੋਂ ਦੁਖੀ ਹੋ ਚੁੱਕੇ ਨੇ ਇਹ ਐਮਐਲਏ। ਕਿਹੜੇ ਹਲਕੇ ਦੇ ਨੇ ਔਰ ਕਿਉਂ ਆਪਣੀ ਸਰਕਾਰ ਤੋਂ ਨਾਰਾਜ਼ ਨੇ, ਜਿਨ੍ਹਾਂ ਨੇ ਮੁੱਖ ਮੰਤਰੀ ਭਗਵੰਤ ਮਾਨ ਤੇ ਪੂਰੇ ਪ੍ਰਸ਼ਾਸਨ ਨੂੰ ਜ਼ਿੰਮੇਵਾਰ ਦੱਸਿਆ ਇਹ ਹੜ੍ਹਾਂ ਦੇ ਕਾਰਨ। ਜੋ ਅੱਜ ਪੰਜਾਬ ਦੇ ਵਿੱਚ ਹੜ੍ਹਾਂ ਦੀ ਸਥਿਤੀ ਬਣੀ ਹੈ, ਇਹ ਆਪਣੀ ਸਰਕਾਰ ਹੀ ਜ਼ਿੰਮੇਵਾਰ ਹੈ। ਉਹ ਐਮਐਲਏ ਦੇ ਤੁਹਾਨੂੰ ਵੀਡੀਓ ਸੁਣਾਵਾਂਗੇ, ਜਿਹੜੇ ਐਮਐਲਏ ਦੇ ਵੱਲੋਂ ਮੀਡੀਆ ਦੇ ਵਿੱਚ ਜਾ ਕੇ ਇਹ ਬਿਆਨ ਦਿੱਤਾ ਗਿਆ ਹੈ। ਪੂਰੀ ਸਰਕਾਰ ਦੇ ਵਿੱਚ ਤਾਂਡਵ ਮੱਚ ਗਿਆ ਇਸ ਵੀਡੀਓ ਦੇ ਨਾਲ। ਜੋ ਲੋਕਾਂ ਦੇ ਵੱਲੋਂ ਵੱਡਾ ਬਦਲਾਅ ਲਿਆਂਦਾ ਗਿਆ ਸੀ, ਉਸ ਬਦਲਾਅ ਨੂੰ ਲੈ ਕੇ ਲੋਕ ਅੱਜ ਕੀ ਕਹਿ ਰਹੇ ਨੇ ਤੇ ਉਹ ਐਮਐਲਏ ਕੀ ਕਹਿ ਰਿਹਾ ਹੈ, ਤੁਸੀਂ ਵੀਡੀਓ ਵਿੱਚ ਦੇਖੋਗੇ। ਤੁਸੀਂ ਜੁੜੇ ਹੋ Lok - Rai ਨਿਊਜ਼ ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਜਿਹੜੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੇ ਘੰਟੀ ਦਾ ਬਟਨ ਦਬਾ ਦਿਓ ਤਾਂ ਕਿ ਤੁਹਾਡੇ ਕੋਲ ਹਰ ਰੋਜ਼ ਨਵੀਂ ਖਬਰ ਦਾ ਨੋਟੀਫਿਕੇਸ਼ਨ ਸਮੇਂ ਸਿਰ ਪਹੁੰਚ ਸਕੇ। ਸੋ ਪੰਜਾਬ ਦੇ ਵਿੱਚ ਦੋ ਹਜ਼ਾਰ ਬਾਈ ਦੇ ਵਿੱਚ ਲੋਕਾਂ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਮੌਕਾ ਦਿੱਤਾ, ਬਾਨਵੇਂ ਵਿਧਾਇਕ ਜਿਤਾ ਦਿੱਤੇ। ਜੋ ਪਹਿਲੀਆਂ ਦੋਨੋਂ ਪਾਰਟੀਆਂ ਤੋਂ ਲੋਕ ਪੂਰੀ ਤਰ੍ਹਾਂ ਅੱਕ ਚੁੱਕੇ ਸੀ, ਅਕਾਲੀ ਦਲ ਤੇ ਕਾਂਗਰਸ ਤੋਂ, ਕਿਉਂਕਿ ਅਕਾਲੀ ਦਲ ਤੇ ਕਾਂਗਰਸ ਨੇ ਪੰਜਾਬ ਨੂੰ ਲੁੱਟਿਆ। ਪੰਜਾਬ ਦੇ ਵਿੱਚ ਜੋ ਲੋਕਾਂ ਦਾ ਰੇਤਾ ਖਾ ਗਈ ਅਕਾਲੀ ਸਰਕਾਰ, ਕਾਂਗਰਸ ਸਰਕਾਰ ਨਸ਼ਾ ਫੈਲਾ ਗਈ ਅਕਾਲੀ ਤੇ ਕਾਂਗਰਸ ਸਰਕਾਰ, ਔਰ ਉਸ ਤੋਂ ਬਾਅਦ ਲੋਕਾਂ ਦੇ ਪਿੰਡਾਂ ਦੀਆਂ ਪੰਚਾਇਤਾਂ ਦੀਆਂ ਜ਼ਮੀਨਾਂ ਹੜੱਪ ਕਰ ਗਈ, ਜਿਸ ਕਾਰਨ ਲੋਕ ਇਹਨਾਂ ਦੋਨਾਂ ਪਾਰਟੀਆਂ ਤੋਂ ਦੁਖੀ ਹੋ ਕੇ ਤੀਸਰੀ ਪਾਰਟੀ ਨੂੰ ਦੋ ਹਜ਼ਾਰ ਬਾਈ ਦੇ ਵਿੱਚ ਲੋਕਾਂ ਨੇ ਚੁਣਿਆ। ਪਰ ਤਿੰਨ ਸਾਲ ਬੀਤ ਜਾਣ ਦੇ ਬਾਅਦ ਅੱਜ ਲੋਕ ਮਹਿਸੂਸ ਕਰ ਰਹੇ ਨੇ ਉਸ ਬਦਲਾਅ ਨੂੰ, ਜਿਹੜਾ ਬਦਲਾਅ ਵੱਡੇ ਪੱਧਰ 'ਤੇ ਲੋਕਾਂ ਨੇ ਲਿਆਂਦਾ ਸੀ। ਜੋ ਅੱਜ ਲੋਕ ਪਾਣੀ ਦੇ ਵਿੱਚ ਡੁੱਬ ਰਹੇ ਨੇ, ਪਿੰਡਾਂ ਦੇ ਵਿੱਚ ਪਾਣੀ ਵੜਿਆ ਹੋਇਆ ਹੈ, ਲੋਕ ਘਰਾਂ ਦੇ ਵਿੱਚ ਹਾਈ ਦੁਹਾਈ ਮਚਾ ਰਹੇ ਨੇ, ਪਰ ਸਰਕਾਰ ਦੇ ਵੱਲੋਂ ਕੋਈ ਵੀ ਕਿਸੇ ਤਰ੍ਹਾਂ ਦੀ ਸਾਰ ਨਹੀਂ ਲਈ ਜਾ ਰਹੀ। ਔਰ ਮੌਜੂਦਾ ਹਲਕੇ ਦੇ ਵਿਧਾਇਕ ਜਿਹੜੇ ਆਪਣੇ ਹਲਕੇ ਦੇ ਵਿੱਚ ਜਾ ਕੇ ਆਪਣੇ ਹੱਥ ਖੜ੍ਹੇ ਕਰ ਚੁੱਕੇ ਨੇ ਕਿ ਸਰਕਾਰ ਦੇ ਵੱਲੋਂ ਅਜੇ ਤੱਕ ਕੋਈ ਪ੍ਰਸ਼ਾਸਨ ਦੇ ਵੱਲੋਂ ਕਿਸੇ ਤਰ੍ਹਾਂ ਦਾ ਕੋਈ ਰਾਹਤ ਨਹੀਂ ਦਿੱਤੀ ਜਾ ਰਹੀ, ਜਿਸ ਨੂੰ ਲੈ ਕੇ ਉਹ ਮੌਜੂਦਾ ਵਿਧਾਇਕ ਆਪਣੀ ਸਰਕਾਰ ਦੇ ਆਪਣੇ ਅਫਸਰਾਂ ਦੇ ਉੱਪਰ ਵਰਦਾ ਨਜ਼ਰ ਆ ਰਿਹਾ ਹੈ। ਮੁੱਖ ਮੰਤਰੀ ਭਗਵੰਤ ਮਾਨ ਦੇ ਬਾਰੇ ਦੱਸ ਰਿਹਾ ਹੈ। ਮੁੱਖ ਮੰਤਰੀ ਭਗਵੰਤ ਮਾਨ ਦੇ ਕੋਲ ਉਹ ਵਾਰ-ਵਾਰ ਆਪਣੇ ਹਲਕੇ ਦੀਆਂ ਸ਼ਿਕਾਇਤਾਂ ਲੈ ਕੇ ਜਾਂਦਾ ਰਿਹਾ, ਚਿੱਠੀਆਂ ਲਿਖਦਾ ਰਿਹਾ, ਪਰ ਮੁੱਖ ਮੰਤਰੀ ਨੇ ਇਸ ਦੇ ਉੱਪਰ ਗੌਰ ਨਹੀਂ ਕੀਤੀ। ਜੋ ਹੜ੍ਹਾਂ ਦਾ ਕਾਰਨ ਨੇ ਉਹ ਮੁੱਖ ਮੰਤਰੀ ਤੇ ਉਹ ਅਫਸਰ ਹੈ ਜੋ ਜਲ ਸਰੋਤ ਵਿਭਾਗ ਦਾ ਡਾਇਰੈਕਟਰ ਸੀ, ਜਿਸ ਨੂੰ ਲੈ ਕੇ ਮੁੱਖ ਮੰਤਰੀ ਦੇ ਉੱਪਰ ਉਸ ਐਮਐਲਏ ਦੇ ਵੱਲੋਂ ਵੱਡੇ ਨਿਸ਼ਾਨੇ ਸਾਧੇ ਜਾ ਰਹੇ ਨੇ। ਜੋ ਮੀਡੀਆ ਦੇ ਵਿੱਚ ਇਸ ਐਮਐਲਏ ਨੇ ਆ ਕੇ ਆਪਣੀ ਜਾਣਕਾਰੀ ਦਿੱਤੀ ਹੈ। ਜੋ ਐਮਐਲਏ ਬੋਲ ਰਿਹਾ ਹੈ, ਜਿਸ ਨੇ ਆਪਣੇ ਹਲਕੇ ਦੇ ਬਾਰੇ ਲੋਕਾਂ ਦੇ ਨਾਲ ਖੜਿਆ ਹੋਇਆ ਨਜ਼ਰ ਆਇਆ ਔਰ ਆਪਣੇ ਹੱਥ ਖੜੇ ਕਰਦਾ ਹੋਇਆ ਨਜ਼ਰ ਆਇਆ ਹੈ, ਉਸਨੇ ਕੀ ਕਿਹਾ ਹੈ, ਤੁਹਾਨੂੰ ਵੀਡੀਓ ਦਿਖਾਉਂਦੇ ਹਾਂ, ਜਿਹੜੀ ਵੀਡੀਓ ਤਾਂਡਵ ਮਚਾ ਰਹੀ ਹੈ ਪੂਰੇ ਦੇਸ਼ ਦੇ ਵਿੱਚ, ਪੂਰੇ ਆਪਣੇ ਪੰਜਾਬ ਦੇ ਵਿੱਚ, ਜੋ ਹੜ੍ਹਾਂ ਦੀ ਸਥਿਤੀ ਦੇ ਕਾਰਨ ਉਹਨਾਂ ਨੇ ਆਪਣੀ ਸਰਕਾਰ ਦੇ ਉੱਪਰ ਨਿਸ਼ਾਨੇ ਸਾਧੇ ਨੇ।
ਕਦੇ ਉਹ ਜਦੋਂ ਮਾਰਕੰਡਾ ਜ਼ਿਆਦਾ ਭਰ ਜਾਂਦਾ, ਉਧਰ ਇਹ ਭਰ ਜਾਂਦਾ, ਫਿਰ ਅੱਗੇ ਟਕਰਾ ਜਾਂਦੇ ਨਾਲ, ਉਦੋਂ ਇਹ ਪਾਣੀ ਬਾਹਰ ਸਾਰਾ ਨਿਕਲਦਾ। ਬਾਕੀ ਜਦੋਂ ਪਿੱਛੋਂ ਹਰਿਆਣੇ ਚੋਂ ਪਾਣੀ ਆਉਂਦਾ, ਉਦੋਂ ਸਾਨੂੰ ਜ਼ਿਆਦਾ ਮਾਰ ਪੈਂਦੀ ਆ। ਤੇ ਅਸਲ ਅਸੀਂ ਪਹਿਲੋਂ ਵੀ ਕਿਹਾ ਸੀ ਸੀਐਮ ਸਾਹਿਬ ਨੂੰ, ਉਦੋਂ ਵੀ ਸਾਡੇ ਇੱਕ ਸੈਕਟਰੀ ਨੇ ਕ੍ਰਿਸ਼ਨ ਕੁਮਾਰ ਜੀ, ਮੈਨੂੰ ਵੈਸੇ ਕਰਨੀ ਨਹੀਂ ਚਾਹੀਦੀ ਗੱਲ ਸਰਕਾਰ 'ਚ ਆ, ਪਰ ਮੈਂ ਦੁਖੀ ਹੋ ਕੇ ਗੱਲ ਕਰਨ ਲੱਗਾ ਵੀ ਜਿਹੜਾ ਕ੍ਰਿਸ਼ਨ ਕੁਮਾਰ ਆ, ਅਸੀਂ ਉਹਨੂੰ ਵਾਰ-ਵਾਰ ਇਹ ਐਪਲੀਕੇਸ਼ਨਾਂ ਦਿੰਦੇ ਰਹੇ ਵੀ ਸਾਨੂੰ ਲੋਕਾਂ ਨੂੰ ਪਰਮਿਸ਼ਨ ਦੇ ਦਿਓ, ਲੋਕਾਂ ਦੀ ਪੈਲੀ ਆ, ਵੀ ਇਹਦੇ ਚੋਂ ਆਪਦੀ ਮਿੱਟੀ ਪੁੱਟ ਕੇ ਆਪਦੀਆਂ ਪੈਲੀਆਂ ਉੱਚੀਆਂ ਕਰ ਲੈਣ।
ਹਾਂਜੀ, ਬਿਲਕੁਲ।
ਉਦੋਂ ਉਸ ਬੰਦੇ ਨੇ ਕਿਸੇ ਨੂੰ ਪਰਮਿਸ਼ਨ ਨਹੀਂ ਦਿੱਤੀ। ਜੇ ਅੱਜ ਪਾਣੀ ਦਾ ਹੜ੍ਹ ਦਾ ਕਾਰਨ ਆਇਆ, ਮੈਂ ਇੱਕੋ ਗੱਲ ਕਰਦਾ ਵੀ ਕ੍ਰਿਸ਼ਨ ਕੁਮਾਰ ਦੀ ਬਦੌਲਤ ਅੱਜ ਜੇ ਪੰਜਾਬ ਡੁੱਬ ਰਿਹਾ ਨਾ, ਉਹ ਕ੍ਰਿਸ਼ਨ ਕੁਮਾਰ ਦੀ ਇਕੱਲੇ ਦੀ ਬਦੌਲਤ ਡੁੱਬ ਰਿਹਾ। ਉਹ ਹਰ ਇੱਕ ਅਫਸਰ ਨੂੰ ਡਰਾ ਕੇ ਰੱਖਦਾ।
ਸੀਐਮ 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 ਸਾਹਿਬ ਨੂੰ ਤੁਸੀਂ ਨਹੀਂ ਉਦੋਂ?
ਅਸੀਂ ਕਿਹਾ ਸੀ ਵੀ ਇਸ ਬੰਦੇ ਦੀਆਂ ਗੱਲਾਂ 'ਚ ਨਾ ਉਹ ਉਹ ਐਸੀਆਂ ਗੱਲਾਂ ਬਣਾਉਂਦਾ ਆ, ਅਫਸਰ ਦੇ ਲੀਡਰਾਂ ਦੇ ਦਿਮਾਗ 'ਚ ਵਾੜ ਦਿੰਦਾ ਵੀ ਮੈਂ ਵੀ ਜੋ ਕਰ ਰਿਹਾ ਉਹ ਸ਼ਾਇਦ ਪੰਜਾਬ ਉਹਦੇ ਨਾਲ ਬਚਣਾ। ਇੱਥੋਂ ਜੇ ਮਿੱਟੀ ਚੁੱਕ ਕੇ ਲੋਕਾਂ ਦੇ ਖੇਤਾਂ 'ਚ ਪਈ ਹੁੰਦੀ ਜਾਂ ਇਹ ਬੰਨਾਂ ਤੇ ਪਈ ਹੁੰਦੀ ਤੇ ਸ਼ਾਇਦ ਇਹ ਪਾਣੀ ਅੱਜ ਓਵਰ ਹੋ ਕੇ ਬਾਹਰ ਨਾ ਨਿਕਲਦਾ। ਜਿਹੜੇ ਆ ਮਾਝਾ ਏਰੀਆ ਆ, ਜੇ ਅੱਜ ਉਹਨਾਂ ਟਾਂਗਰੀਆਂ ਚੋਂ ਰੇਤਾ ਨਿਕਲ ਕੇ ਇਹ ਲੋਕਾਂ ਦੇ ਵਿੱਚ ਗਈ ਹੁੰਦੀ ਤੇ ਸ਼ਾਇਦ ਅੱਜ ਉਹ ਲੋਕ ਨਾ ਮਰਦੇ। ਇਹ ਜਿਹੜੀ ਚੀਜ਼ ਹੈ, ਪਾਣੀ ਮਿੱਟੀ ਫੇਰ ਆ ਜਾਣੀ ਆ।
ਮਾਝੇ ਨਾਲ ਤਾਂ ਤੁਹਾਡੀ ਪੁਰਾਣੀ ਸਾਂਝ ਵੀ ਹੈ, ਤੁਹਾਡਾ ਤੁਹਾਡਾ ਪਿੰਡ ਹੈ।
ਸਾਡੇ ਪਿੰਡ ਆ, ਸਾਡੇ ਪਰਿਵਾਰ ਆ, ਰਿਸ਼ਤੇਦਾਰੀਆਂ ਸਾਰੀਆਂ ਆ, ਪਰ ਅਸੀਂ ਆ ਸਾਡਾ ਪਾਣੀ ਦਾ ਮਾਰਚ ਏਰੀਆ, ਸਾਡੀਆਂ ਪੈਲੀਆਂ ਪਾਣੀ ਦੀ ਮਾਰਚ ਆ। ਇਹ ਜਦੋਂ ਜਦੋਂ ਇਹ ਡੂੰਘੀਆਂ ਹੁੰਦੀਆਂ ਰਹੀਆਂ ਪਹਿਲੋਂ, ਉਹਨਾਂ ਬੜੇ ਬੜੇ ਸਾਲ ਪਾਣੀ ਨਹੀਂ ਆਇਆ ਇੱਥੇ। ਲੋਕ ਇੱਥੋਂ ਮਿੱਟੀ ਚੁੱਕਦੇ ਸੀ, ਆਪਦੇ ਮਿੱਟੀਆਂ ਪੈਲੀਆਂ ਉੱਚੀਆਂ ਕਰ ਲੈਂਦੇ ਸੀ ਤੇ ਉਹਨਾਂ ਚਿਰ ਇਹ ਠੀਕ ਰਹਿੰਦਾ ਸਫਾਈ। ਹੁਣ ਸਰਕਾਰ, ਅਸੀਂ ਕਹਿੰਦੇ ਵੀ ਤੁਹਾਨੂੰ ਪੈਸਾ ਦੇਣ ਦੀ ਲੋੜ ਨਹੀਂ ਇੱਕ ਰੁਪਈਆ ਵੀ, ਵੀ ਤੁਸੀਂ ਸਾਨੂੰ ਸਿਰਫ ਮਨਜ਼ੂਰੀ ਇਹ ਦੇ ਦਿਆ ਕਰੋ ਵੀ ਅਸੀਂ ਤੇ ਯਾਰ ਮੈਂ ਇੱਥੋਂ ਐਮਐਲਏ ਦਾ ਮੈਂ ਹੁਣ ਬਣਿਆ, ਮੇਰੀ ਪੈਲੀ ਸਾਰੀ ਪਾਣੀ ਦੀ ਮਾਰ ਜਾ, ਮੈਂ ਬੰਨ ਲਾ ਲਾ ਰਹਿ ਗਿਆ। ਪਿਓ ਦੇ ਪੁੱਤ ਨੇ ਕਣਕਾਂ 'ਚ ਪੱਕਣੀਆਂ ਸੀ ਤੇ ਪਾਣੀ ਛੜਾਤਾ ਨਹਿਰਾਂ 'ਚ। ਇਹਨੂੰ ਮੈਂ ਫੋਨ ਇਹਦੇ ਮੈਂ ਫੋਨ ਕੀਤਾ ਵੀ ਤੂੰ ਮੇਰੇ ਹਲਕੇ 'ਚ ਲੇਟ ਹੈ ਕਣਕ, ਵੀ ਮੇਰੇ ਹਲਕੇ 'ਚ ਪਾਣੀ ਨਹੀਂ ਛੱਡਣਾ। ਇਹਨੇ ਧੱਕੇ ਨਾਲ ਉਹ ਡੰਡਾ ਦੇ ਕੇ ਪਾਣੀ ਛੜਾਇਆ। ਲੋਕ ਆਪਦੀ ਪੈਲੀ 'ਚੋਂ ਵੀ ਮਿੱਟੀ ਨਹੀਂ ਪੁੱਟਣ ਦਿੰਦਾ ਬੰਦਾ।
ਇਹ ਐਮਐਲਏ ਹਰਮੀਤ ਸਿੰਘ ਜੋ
ਪਹਿਲੋਂ ਵੀ ਤੇ ਇਹੋ ਹੀ ਸੀ ਨਾ, ਪਹਿਲੋਂ ਕੋਈ ਇਹ ਤਾਂ ਨਹੀਂ ਵੀ ਇਹ ਜਦੋਂ ਕ੍ਰਿਸ਼ਨ ਕੁਮਾਰ ਦਾ ਜਨਮ ਹੋਇਆ ਉਦੋਂ ਹੀ ਪੰਜਾਬ ਬਚਿਆ, ਨਹੀਂ ਤੇ ਪਹਿਲੋਂ ਬਚਦਾ ਨਹੀਂ।
ਹਰਮੀਤ ਸਿੰਘ ਜੋੜਾ ਮਾਜ ਪਠਾਨ ਮਾਜਰਾ, ਮਾਫ ਕਰਨਾ, ਹਰਮੀਤ ਸਿੰਘ ਪਠਾਨ ਮਾਜਰਾ ਜੋ ਵਿਧਾਇਕ ਨੇ ਮੌਜੂਦਾ, ਇਹ ਉਹਨਾਂ ਦੇ ਵੱਲੋਂ ਇੱਕ ਪੱਤਰਕਾਰ ਨਾਲ ਗੱਲਬਾਤ ਕਰਦਿਆਂ ਹੋਇਆਂ, ਜੋ ਆਪਣੇ ਹੜ੍ਹੇ ਦੇ ਹੜ੍ਹਾਂ ਦੀ ਸਥਿਤੀ ਦਾ ਜਾਇਜ਼ਾ ਲੈਂਦਿਆਂ ਹੋਇਆਂ ਉਹਨਾਂ ਨੇ ਇਹ ਜਾਣਕਾਰੀ ਦਿੱਤੀ ਕਿ ਜੋ ਸੈਕਟਰੀ ਏ ਪੰਜਾਬ ਸਰਕਾਰ ਦੇ ਵਿੱਚ ਕ੍ਰਿਸ਼ਨ ਕੁਮਾਰ, ਉਸ ਦੇ ਬਾਰੇ ਉਹ ਦੱਸ ਰਹੇ ਨੇ ਕਿ ਕ੍ਰਿਸ਼ਨ ਕੁਮਾਰ ਨੂੰ ਜਿਹੜਾ ਕਿ ਸਾਰਾ ਜ਼ਿੰਮੇਵਾਰ ਦੱਸਿਆ ਜਾ ਰਿਹਾ ਹੈ। ਕ੍ਰਿਸ਼ਨ ਕੁਮਾਰ ਇੱਕ ਅਜਿਹਾ ਅਫਸਰ ਹੈ, ਜੇਕਰ ਕਾਂਗਰਸ ਸਰਕਾਰ ਦੀ ਗੱਲ ਕਰੀਏ ਤਾਂ ਕਾਂਗਰਸ ਸਰਕਾਰ ਦੇ ਵਿੱਚ ਉਹਨਾਂ ਨੂੰ ਸਿੱਖਿਆ ਸੈਕਟਰੀ ਬਣਾਇਆ ਗਿਆ ਸੀ ਔਰ ਸਿੱਖਿਆ ਸੈਕਟਰੀ ਦੇ ਵਿੱਚ ਜਦੋਂ ਉਹਨਾਂ ਦੀ ਜ਼ਿੰਮੇਵਾਰੀ ਸੀ ਔਰ ਉਹਨਾਂ ਨੇ ਪੰਜਾਬ ਦੇ ਬਾਰਡਰ ਏਰੀਏ ਦੇ ਜਿਹੜੇ ਸਕੂਲਾਂ ਦੇ ਵਿੱਚ ਸੁਧਾਰ ਕੀਤੇ। ਅੱਜ ਵੀ ਲੋਕ ਯਾਦ ਕਰਦੇ ਨੇ ਉਸ ਕ੍ਰਿਸ਼ਨ ਕੁਮਾਰ ਨੂੰ ਕਿ ਇਹ ਸਾਰਾ ਉਹਨਾਂ ਦੀ ਦੇਣ ਹੈ ਜੋ ਅੱਜ ਸਕੂਲਾਂ ਦੀਆਂ ਬਿਲਡਿੰਗਾਂ ਬਣੀਆਂ, ਸਕੂਲਾਂ ਦੇ ਵਿੱਚ ਫਰਨੀਚਰ ਆਏ, ਸਕੂਲਾਂ ਦੇ ਵਿੱਚ ਅਧਿਆਪਕਾਂ ਨੇ ਜ਼ਿੰਮੇਵਾਰੀਆਂ ਸਮਝੀਆਂ ਤੇ ਕ੍ਰਿਸ਼ਨ ਕੁਮਾਰ ਦਾ ਡੰਡਾ ਸੀ। ਜੇਕਰ ਕ੍ਰਿਸ਼ਨ ਕੁਮਾਰ ਨੇ ਉਦੋਂ ਸਿੱਖਿਆ ਵਿਭਾਗ ਦੇ ਵਿੱਚ ਇੰਨਾ ਡੰਡਾ ਨਾ ਕਰੜਾ ਕੀਤਾ ਹੁੰਦਾ ਤੇ ਅੱਜ ਪੰਜਾਬ ਦੇ ਸਕੂਲ ਇੱਕ ਨੰਬਰ 'ਤੇ ਨਾ ਹੁੰਦੇ, ਅੱਜ ਪੰਜਾਬ ਦਾ ਜਿਹੜਾ ਐਜੂਕੇਸ਼ਨ ਸਿਸਟਮ ਇੱਕ ਨੰਬਰ 'ਤੇ ਨਾ ਹੁੰਦਾ। ਇਹ ਕ੍ਰਿਸ਼ਨ ਕੁਮਾਰ ਦੀ ਦੇਣ ਹੈ। ਪਰ ਕ੍ਰਿਸ਼ਨ ਕੁਮਾਰ ਨੂੰ ਜਦੋਂ ਇਹ ਸਿੰਚਾਈ ਦਾ ਸੈਕਟਰੀ ਬਣਾਇਆ ਜਾਂਦਾ ਹੈ, ਅਫਸਰ ਜੋ ਉਹਨਾਂ ਨੂੰ ਜਲ ਸਰੋਤ ਲਾਇਆ ਜਾਂਦਾ ਹੈ, ਤਾਂ ਫਿਰ ਉਹਨਾਂ ਨੂੰ ਜਿਹੜਾ ਕਿ ਇਹ ਸਾਰਾ ਜ਼ਿੰਮੇਵਾਰ ਦੱਸਿਆ ਜਾ ਰਿਹਾ ਐਮ ਐਲ ਏ ਪਠਾਨ ਮਾਜਰਾ ਵੱਲੋਂ। ਪਰ ਕ੍ਰਿਸ਼ਨ ਕੁਮਾਰ ਨੇ ਇਹ ਨਹੀਂ ਕਿਹਾ ਸੀ ਕਿ ਜ਼ਮੀਨਾਂ ਦੇ ਵਿੱਚ ਮਿੱਟੀ ਨਾ ਚੁੱਕੋ। ਜੋ ਲੋਕ ਇਹ ਐਮ ਐਲ ਏ ਜਿਹੜੀਆਂ ਵੀ ਸਰਕਾਰਾਂ ਦੇ ਨੇ, ਇਹ ਰੇਤਾ ਚੱਕ ਕੇ ਵੇਚਦੇ ਸੀ, ਜਿਹੜਾ ਕਿ ਇਹ ਰੇਤਾ ਨਦੀਆਂ ਦੇ ਵਿੱਚੋਂ ਚੱਕਦੇ ਸੀ, ਨਦੀਆਂ ਨੂੰ ਡੂੰਘਾ ਕਰਦੇ ਸੀ, ਆਪਣੀਆਂ ਜ਼ਮੀਨਾਂ ਵਿੱਚੋਂ ਰੇਤਾ ਚੁੱਕਦੇ ਸੀ ਔਰ ਰੇਤੇ ਨੂੰ ਅੱਗੇ ਵੇਚ ਕੇ ਇਹ ਆਪਣੇ ਘਰ ਭਰਦੇ ਸੀ, ਜਿਸ ਕਾਰਨ ਕ੍ਰਿਸ਼ਨ ਕੁਮਾਰ ਨੇ ਇਹ ਸਖਤੀ ਵਰਤੀ ਔਰ ਉਹਨਾਂ ਨੇ ਬਹੁਤ ਸਾਰੇ ਅਫਸਰਾਂ ਨੂੰ ਸਸਪੈਂਡ ਵੀ ਕੀਤਾ, ਜਿਹੜੇ ਅਫਸਰ ਇਹਨਾਂ ਨਾਲ ਮਿਲੀ ਭੁਗਤ ਕਰਕੇ ਇਹਨਾਂ ਕੋਲੋਂ ਪੈਸੇ ਲੈਂਦੇ ਸੀ ਔਰ ਉਸ ਤੋਂ ਬਾਅਦ ਇਹਨਾਂ ਨੂੰ ਨਹੀਂ ਰੋਕਿਆ ਜਾਂਦਾ ਸੀ, ਜੋ ਅਕਾਲੀ ਕਾਂਗਰਸ ਸਰਕਾਰ ਦੇ ਸਮੇਂ ਹੁੰਦਾ ਰਿਹਾ। ਕ੍ਰਿਸ਼ਨ ਕੁਮਾਰ ਨੇ ਇਹ ਠੱਲ ਪਾਈ ਜੋ ਮਾਈਨਿੰਗ ਮਾਫੀਆ ਦੇ ਉੱਪਰ। ਜੇਕਰ ਕ੍ਰਿਸ਼ਨ ਕੁਮਾਰ ਇੰਨੀ ਸਖਤੀ ਨਾ ਵਰਤਦੇ ਤਾਂ ਮਾਈਨਿੰਗ ਮਾਫੀਆ ਨੇ ਹੋਰ ਵੀ ਬੁਰੇ ਹਾਲਾਤ ਕਰ ਦੇਣੇ ਸੀ, ਇੱਥੇ ਪਿੰਡਾਂ ਦੇ ਪਿੰਡ ਜਿਹੜੇ ਰੁੜ ਜਾਣੇ ਸੀ, ਜੋ ਪਹਿਲਾਂ ਅਕਾਲੀ ਕਾਂਗਰਸ ਸਰਕਾਰ ਨੇ ਕੀਤਾ। ਸੋ ਕ੍ਰਿਸ਼ਨ ਕੁਮਾਰ ਨੂੰ ਜ਼ਿੰਮੇਵਾਰ ਦੱਸਣ ਤੋਂ ਪਹਿਲਾਂ ਇਸ ਐਮ ਐਲ ਏ ਸਾਹਿਬ ਨੂੰ ਆਪਣੇ ਬਾਰੇ ਵੀ ਸੋਚਣਾ ਚਾਹੀਦਾ ਕਿ ਸਾਡੇ ਐਮ ਐਲ ਏ ਕੀ ਕਰਦੇ ਨੇ। ਜੋ ਸਾਡੇ ਇਹ ਐਮ ਐਲ ਏ ਨੇ, ਉਹ ਖੁਦ ਜਿਹੜੇ ਮਾਈਨਿੰਗ ਮਾਫੀਆ ਨਾਲ ਜੁੜੇ ਹੋਏ ਸੀ, ਜਿਸ ਕਾਰਨ ਅੱਜ ਕ੍ਰਿਸ਼ਨ ਕੁਮਾਰ ਨੂੰ ਇਹ ਦੋਸ਼ੀ ਦੱਸ ਰਹੇ ਨੇ। ਪਰ ਦੂਸਰੇ ਪਾਸੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਵੀ ਇਸ ਦੇ ਬਰਾਬਰ ਇਹਨਾਂ ਨੇ ਦੱਸਿਆ ਕਿ ਅਸੀਂ ਮੁੱਖ ਮੰਤਰੀ ਨੂੰ ਵਾਰ-ਵਾਰ ਕਹਿੰਦੇ ਰਹੇ ਕਿ ਇਸ ਅਫਸਰ ਨੂੰ ਬਦਲੋ। ਕਿਉਂ ਬਦਲੋ? ਕਿਉਂਕਿ ਇਹ ਰੇਤਾ ਨਹੀਂ ਵੇਚਣ ਦਿੰਦਾ ਸੀ, ਇਹ ਮਾਈਨਿੰਗ ਮਾਫੀਆ ਨਹੀਂ ਕਰਨ ਦਿੰਦਾ ਸੀ, ਜਿਸ ਕਾਰਨ ਇਹ ਐਮ ਐਲ ਏ ਦੁਖੀ ਸੀ ਕ੍ਰਿਸ਼ਨ ਕੁਮਾਰ ਤੋਂ। ਹੁਣ ਮੁੱਖ ਮੰਤਰੀ ਤੇ ਕ੍ਰਿਸ਼ਨ ਕੁਮਾਰ ਜੋ ਕਿ ਇਸ ਨੂੰ ਬਦਲਣਗੇ, ਜੋ ਇਹ ਸਥਿਤੀ ਬਣਦੀ ਜਾ ਰਹੀ ਹੈ ਕਿ ਸਾਰੇ ਐਮ ਐਲ ਏ ਕਹਿ ਰਹੇ ਨੇ ਕਿ ਇਸ ਨੂੰ ਬਦਲਿਆ ਜਾਵੇ, ਜੋ ਇਹ ਨਦੀਆਂ ਦੇ ਵਿੱਚੋਂ ਰੇਤਾ ਕੱਢ ਕੇ ਵੇਚ ਸਕਣ, ਜਿਹੜਾ ਕਿ ਉਹ ਅਫਸਰ ਆਵਣ ਜਿਹੜੇ ਇਮਾਨਦਾਰ ਹੋਵਣ, ਜਿਹੜੇ ਕਿ ਕ੍ਰਿਸ਼ਨ ਕੁਮਾਰ ਨੂੰ ਬੇਈਮਾਨ ਦੱਸ ਰਹੇ ਨੇ। ਪਰ ਕ੍ਰਿਸ਼ਨ ਕੁਮਾਰ ਆਪਣੇ ਜਿਹੜੇ ਤੌਰ ਤਰੀਕੇ ਨਾਲ ਉਹ ਸਖਤੀ ਨਾਲ ਕੰਮ ਕਰਦੇ ਨੇ, ਜਿਸ ਕਾਰਨ ਉਹਨਾਂ ਨੂੰ ਇਹ ਸੈਕਟਰੀ ਲਾਇਆ ਗਿਆ ਸੀ। ਮੁੱਖ ਮੰਤਰੀ ਭਗਵੰਤ ਮਾਨ ਨੂੰ ਵੀ ਪਤਾ ਹੈ, ਜੋ ਇਹ ਐਮ ਐਲ ਏ ਪਠਾਨ ਮਾਜਰਾ ਦੇ ਵੱਲੋਂ ਦੁੱਖ ਦੱਸਿਆ ਜਾ ਰਿਹਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਸਾਡੀ ਨਹੀਂ ਸੁਣੀ ਗਈ। ਪ੍ਰਸ਼ਾਸਨ ਜਿਹੜਾ ਅਸੀਂ ਨਵੇਂ ਸੀ, ਪ੍ਰਸ਼ਾਸਨ ਆਪਣੀ ਮਨਮਰਜ਼ੀ ਕਰਦਾ ਰਿਹਾ, ਅਫਸਰ ਆਪਣੀ ਮਨਮਰਜ਼ੀ ਕਰਦੇ ਰਹੇ ਔਰ ਸਾਨੂੰ ਜਿਹੜਾ ਨੌਲੇਜ ਨਹੀਂ ਸੀ। ਸੋ ਅੱਜ ਖੁਦ ਮੰਨ ਗਿਆ ਐਮ ਐਲ ਏ ਕਿ ਅਸੀਂ ਨੌਲੇਜ ਨਾ ਹੋਣ ਕਰਕੇ ਸਭ ਇਹ ਹੜ੍ਹਾਂ ਦੀ ਸਥਿਤੀ ਬਣੀ ਹੈ। ਜੇਕਰ ਸਾਡੇ ਮੰਤਰੀ ਸਾਹਿਬ ਨੂੰ ਨੌਲੇਜ ਹੁੰਦੀ, ਜੋ ਜਲ ਸਰੋਤ ਮੰਤਰੀ ਵਰਿੰਦਰ ਗੋਇਲ ਜੀ ਵੱਲੋਂ ਇਹ ਪਹਿਲਾਂ ਡਰੇਨਾਂ ਦੀਆਂ ਸਫਾਈਆਂ ਕਰਾਈਆਂ ਜਾਂਦੀਆਂ, ਬੰਨ੍ਹ ਮਜ਼ਬੂਤ ਕੀਤੇ ਜਾਂਦੇ ਤਾਂ ਇਹ ਹੜ੍ਹ ਨਾ ਆਉਂਦੇ। ਪਰ ਕਿਤੇ ਨਾ ਕਿਤੇ ਪੂਰੀ ਸਰਕਾਰ ਹੀ ਜ਼ਿੰਮੇਵਾਰ ਹੈ, ਇਕੱਲਾ ਕ੍ਰਿਸ਼ਨ ਕੁਮਾਰ ਨਹੀਂ, ਪੂਰੀ ਸਰਕਾਰ ਨੂੰ ਇਸ ਦੀ ਜ਼ਿੰਮੇਵਾਰੀ ਲੈਣੀ ਪਵੇਗੀ ਜੋ ਅੱਜ ਪੰਜਾਬ ਦੇ ਹਾਲਾਤ ਬਣੇ ਨੇ।